ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ ਕੰਗ। ਅੱਜ ਵੀਰ ਅਵਤਾਰ ਡਾਕਟਰ ਕੋ ਪਹੁੰਚ ਚੁੱਕੇ ਆ। ਵੀਰ ਕੋ ਅੱਜ ਦੋ ਪਸ਼ੂ ਆ, ਸੂਏ ਸਵਾਏ ਆ, ਚੰਗੇ ਆ, ਲੈਨੇ ਆ ਵੀਰ ਕੋ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੀ?
ਹੋਰ ਸੁਣਾਓ ਸਿਹਤਾਂ ਦੀ?
ਬੜੀ ਬੜੀ ਮਾਲਕ ਦੀ ਕਿਰਪਾ ਸੁੱਖ ਜੀ।
ਚਲੋ ਵਧੀਆ ਵੀਰ ਜੀ, ਚਾਹੀਦੀ ਜੀ।
ਹਾਂ, ਪਹਿਲਾਂ Manmeet dairy farm ਵੇਖਣ ਵਾਲੇ ਜਿੰਨੇ ਵੀਰ ਭੈਣ ਭਰਾ ਸਾਰਿਆਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਹੋਰ ਸਿਹਤਾਂ ਸੁਣਾਓ, ਠੀਕ ਠਾਕ?
ਵਧੀਆ ਸੁੱਖ ਜੀ, ਵਧੀਆ ਜੀ।
ਝੋਨਾ ਝਾਨਾ ਵਢਾਉਣ ਲੱਗੇ ਲੱਗਦੇ,
ਹਾਂ, ਸਭ ਵੱਢਿਆ ਗਿਆ, ਹੁਣ ਵਿਹਲੇ ਬਿਲਕੁਲ।
ਵਿਹਲੇ ਹੋ ਗਏ, ਕਣਕਾਂ ਹੀ ਬੀਜਣ ਵਾਲੀਆਂ ਰਹਿ ਗਈਆਂ ਨਾ।
ਕਣਕਾਂ ਬੀਜਣਾ। ਹਾਂ,
ਵੀਰ ਜੀ ਦੱਸਿਓ ਪਹਿਲਾਂ ਆਪਣਾ ਨਾਂ, ਐਡਰੈਸ ਤੇ ਨੰਬਰ ਦੱਸਿਓ ਪਹਿਲਾਂ।
ਨਾਮ ਮੇਰਾ ਅਵਤਾਰ ਸਿੰਘ ਸੁੱਖ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਵੀਰ ਜੀ। ਹਾਂਜੀ
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਵੀਰ ਜੀ।
ਹਾਂ ਸੁੱਖ ਜੀ, ਆਪਣੇ ਦੋ ਆ, ਇੱਕ ਤੀਜਾ ਸੂਆ ਮੱਝ ਆ, ਇੱਕ ਝੋਟੀ ਆ, ਪਹਿਲਾ ਸੂਆ ਦੋਂਦੀ।
ਅੱਜ ਵੀਰ ਜੀ ਕਿੰਨੇ ਪਸ਼ੂ ਆ? ਪਹਿਲਾ ਸੂਆ। ਵੀਰ ਜੀ ਇਹ ਮਈ ਦਾ ਪਹਿਲੋਂ ਇੱਥੋਂ ਸਟਾਰਟ ਕਰਦੇ ਵੀਰੇ, ਇਹਦਾ ਦੱਸਿਓ।
ਹਾਂ, ਦੋ ਪਸ਼ੂ ਆ। ਇੱਥੋਂ ਹਾਂ ਸੁੱਖ ਜੀ, ਤੀਜਾ ਸੂਆ ਮੱਝ ਸੂਈ ਆ ਅੱਜ, ਕੋਈ ਦਸਾਂ ਦਿਨਾਂ ਬਾਰਾਂ ਦਿਨਾਂ, ਕੱਟਾ ਵਿਖਾਓ ਦਾ ਪਿਆ।
ਕੱਟਾ ਵੇਖੋ ਵੀਰ ਜੀ, ਨੀਲੀ ਦਾ ਪਿਓਰ ਆ ਗਿਆ ਜੇ ਕੱਟਾ ਵੇਲੋ, ਕਿਸੇ ਨੇ ਸੇਵਾ ਕੀਤੀ।
ਕੱਟੇ ਦੀ ਪਿੱਠ ਵੇਖੋ,
ਵੇਖੋ ਕੱਦ ਕਾਠ ਵੇਲੋ। ਕਿੰਨੇ ਦਿਨਾਂ ਦਾ ਵੀਰ ਜੀ ਇਹ?
ਇਹ ਚ ਬਾਰਾਂ ਤੇਰਾਂ ਦਿਨਾਂ ਦਾ ਕੱਟਾ ਵਾ।
ਬਾਰਾਂ ਤੇਰਾਂ ਦਿਨਾਂ ਦਾ ਵੀਰ ਜੀ ਕੱਟਾ ਦੇ ਵੇਲੋ। ਵੀਰ ਨੇ ਜਿਹਦੇ ਕੋਈ ਵੀਰ ਨੇ ਲਿਆਂਦੀ, ਉਹਨਾਂ ਸੇਵਾ ਪੂਰੀ ਖੁੱਲੀ ਕੀਤੀ ਆ।
ਉਹ ਆਂ- ਉਹ ਆਂਦਾ ਦੁੱਧ ਅਸੀਂ ਸਾਰਾ ਇਹਨੂੰ ਛੱਡਿਆ ਵਾ।
ਅੱਛਾ, ਸਾਰਾ ਦੁੱਧ ਇਹਨੂੰ ਛੱਡਿਆ। ਵੇਖੋ ਵੀਰ ਜੀ, ਪਲਿਆ ਪੂਰਾ ਵਾ ਕੱਟਾ ਜਿਹੜਾ।
ਹਾਂ, ਮਾਈ ਕੋ ਵੇਚਦੇ ਨੇ, ਥੋੜੀ ਮਜਬੂਰੀ ਕਰਕੇ ਉਹਨਾਂ ਵੇਚ ਦਿੱਤੀ ਯਾਰ।
ਠੀਕ ਆ ਵੀਰ ਜੀ। ਵੇਖ ਲਓ ਵੀਰ ਜੀ, ਕੱਟਾ ਬਹੁਤ ਬਰੀਕ ਚ ਆਉਂਦਿਆ ਵਾ। ਕੋਈ ਵੀਰ ਭਰਾ ਖੜੂਗਾ, ਸਾਂਭੂਗਾ, ਇਹ ਸਾਲ ਸਵਾ ਸਾਲ ਵਿੱਚ ਪੂਰਾ ਤਿਆਰ ਹੋ ਜਾਊਗਾ।
ਇੱਥੇ ਕੱਟੇ ਦੀ ਵੇਖ, ਮੈਂ ਨਾ ਬਹੁਤ ਜ਼ਿਆਦਾ ਕੁਆਲਿਟੀ ਦਾ ਆ।
ਹਾਂਜੀ ਹਾਂਜੀ। ਤੇ ਮਹੀਂ ਵੀਰ ਜੀ ਵੇਖ ਲਓ, ਫੇਸ ਕੁਆਲਿਟੀ ਦਿਖਾਣੇ।
ਹਾਂ,
ਮਾੜੇ ਜੇ ਸਿੰਗ ਸਿਬਲੇ ਮਾੜੇ ਜੇ ਰੱਖਦੀ ਮਗਰ ਨੂੰ, ਚੰਗੀ ਆ ਫੇਸ ਕੁਆਲਿਟੀ ਡੇਅਰੀ ਦੇ ਮਤਲਬ ਦੀ।
ਬਾਕੀ ਡੇਅਰੀ ਦੇ ਮਤਲਬ ਦੀ ਮੱਝ ਆ ਸੁੱਖ ਜੀ, ਦੁੱਧ ਵਾਲੀ ਮੱਝ ਆ।
ਵੇਖੋ ਵੀਰ ਜੀ, ਥਣ ਲੇਵਾ ਦਿਖਾ ਦਿੰਨੇ ਆ।
ਐ ਕਿਤੇ ਗੜ ਗੜ ਥਣ ਲੱਗਾ ਵਾ, ਚਵਾਈ ਦੁੱਧ ਹੁਣ ਵੀ ਇਸ ਟਾਈਮ ਥੱਲੇ ਥੱਲੇ ਦਸ ਹਜ਼ਾਰ ਕਿਲੋ ਦੁੱਧ ਆ ਝੋਟੀ ਥੱਲੇ।
ਲੱਗਾ ਲੱਗਾ। ਹਾਂਜੀ ਵੇਖੋ ਵੀਰ ਜੀ, ਗਿਆਰਾਂ ਲੀਟਰ ਵੀਰ ਕਹਿੰਦਾ ਦੁੱਧ ਹੈਗਾ ਇਹਦੇ ਥੱਲੇ।
ਹਾਂ, ਦਸ ਕਿਲੋ ਕਰ ਚਵਾ ਕੇ ਦਵਾਂਗੇ ਤੁਹਾਨੂੰ।
ਤੇ ਵੀਰ ਜੀ ਠੰਡੀ ਸੀਲ ਆ, ਵੀਰ ਕਹਿੰਦਾ ਕੋਈ ਗੱਲਬਾਤ ਨਹੀਂ, ਉਹ ਪੂਰੀ ਠੰਡੀ ਸੀਲ ਆ।
ਮੈਂ ਨਾ ਜਿਹੜਾ ਵੀ ਵੀਰ ਭਰਾ ਲੈ ਜਾਊ, ਘਰ ਚੋਣ ਵਾਲੇ ਦੁੱਧ ਵਿੱਚ ਦੁੱਧ ਵਾਲੀ ਮੱਝ ਆ।
ਠੀਕ ਆ ਵੀਰ ਜੀ।
ਹਾਂ,
ਤੇ ਵੀਰ ਜੀ ਖੋਲਿਓ ਇਹਨੂੰ ਫਿਰ। ਵੇਖੋ ਵੀਰ ਜੀ, ਥਣ ਲੇਵਾ ਚੰਗਾ ਲੱਗਾ, ਕੱਦ ਕਾਠ ਵੀ ਚੰਗਾ। ਵੀਰ ਕਹਿੰਦਾ ਤੀਜੇ ਤੀਜੇ ਸੂਏ ਸੂਈ ਯਾਰ ਕੇ ਯਾਰ ਕਿ ਤੀਜੇ ਸੂਏ ਸੂਈ ਆ।
ਤੀਜਾ ਸੂਆ ਸੂਈ ਆ
ਕੋਈ ਵੀਰ ਭਰਾ ਲੈ ਜਾਊਗਾ ਸਾਂਭ ਕੇ, ਸੇਵਾ ਚੰਗੀ। ਮਗਰ ਬਰੀਰ ਦਾ ਕੱਟਾ ਆ ਗਿਆ ਵੀਰ ਜੀ। ਵੇਖ ਲਓ ਵੀਰ ਜੀ।
ਮੱਝ, ਦੁੱਧ ਵਾਲੀ ਸੁੱਖ ਜੀ, ਬਾਰਾਂ ਤੇਰਾਂ ਕਿਲੋ ਦੂਜੇ ਸੂਏ ਰਿਕਾਰਡ ਇਹਦਾ, ਤੇ ਦੁੱਧ ਹੁਣ ਵੀ ਇਹਨੇ ਚੰਗਾ ਦੇਣਾ ਵਾ।
ਠੀਕ ਹੈ ਵੀਰ ਜੀ, ਲੈ ਵੀਰ ਜੀ। ਠੀਕ ਹੈ, ਹੁਣ ਇਸ ਵਕਤ ਦਸ ਲੀਟਰ ਆਪਣੇ ਕੋਲ ਪੱਕਾ ਹੈਗਾ ਵਾ।
ਦਸ ਕਿਲੋ ਚਵਾ ਕੇ ਦਵਾਂਗੇ ਆਪਾਂ ਇੱਥੋਂ।
ਠੀਕ ਹੈ ਵੀਰ ਜੀ। ਵੇਖ ਲਓ ਵੀਰ ਜੀ, ਦਿਖਾ ਦਿੰਨੇ ਆ।
ਬਾਕੀ ਭਾਅ ਇਹਦਾ ਛੋਟਾ ਜਿਹਾ ਹੀ ਬਿਲਕੁਲ, ਜਿੰਨਾ ਦੁੱਧ ਆ ਦੁੱਧ ਦੇ ਹਿਸਾਬ ਭਾਅ ਛੋਟਾ ਜਿਹਾ ਕਰ ਦੇਣਾ।
ਠੀਕ ਹੈ ਵੀਰ ਜੀ। ਵੇਖ ਲਓ ਵੀਰ ਜੀ, ਥਣ ਲੇਵਾ, ਫੇਸ ਕੁਆਲਿਟੀ ਸਾਰੀ ਤੁਹਾਨੂੰ ਦਿਖਾਤੀ। ਤੋਰ ਵੀ ਚੰਗੀ ਲੱਗੀ ਹੈ ਮਹੀਂ ਨੂੰ।
ਐ ਚਵਾਈ ਕਿਤੇ ਇੱਕ ਨੰਬਰ ਚਵਾਈ ਹੈ, ਪੋਲੀ ਚਵਾਈ ਰੂੰ ਵਰਗੀ।
ਪੋਲੀ ਵੀਰ ਜੀ।
ਵੀਰ ਜੀ, ਕੀ ਮੁੱਲ ਕਰਨਾ ਫਿਰ ਇਹਦਾ?
ਸੁੱਖ ਜੀ, ਮੁੱਲ ਛੋਟਾ ਜਿਹਾ ਅੱਜ ਬਾਰ
ਵੀਰ ਕਹਿੰਦਾ ਅੱਜ ਨਿੱਕੇ ਨਿੱਕੇ ਮੁੱਲ ਕਰਨੇ ਆ, ਦੀਵਾਲੀ ਆਫਰ ਲਾਉਣਾ ਵੀਰ ਕਹਿੰਦਾ।
ਦੇਣ ਵਾਲੇ ਤੇ ਦੇਣ ਵਾਲੇ ਮੁੱਲ ਹੀ ਕਰਨਾ ਵਾ, ਦੀਵਾਲੀ ਆਫਰ ਲਾ ਲਾ ਸਮਝੋ।
ਦੀਵਾਲੀ ਆਫਰ ਕਰ ਦਿਓ ਅੱਜ। ਦੀਵਾਲੀ ਆਫਰ ਵੀਰ ਕਹਿੰਦਾ ਅੱਜ ਲਾ ਦੇਣਾ ਵਾ। ਦੱਸਿਓ ਵੀਰੇ ਫਿਰ ਇਹਦਾ।
ਮਾਲ ਸੁੱਖ ਜੀ ਅੱਸੀ ਦੀ ਵਿਕਦੀ ਆ, ਭਾਵੇਂ ਪਚਾਸੀ ਮੁੱਲ ਕਰੇ, ਅੱਸੀ ਕਰ ਲਈਏ, ਪਝੱਤਰ ਦੀ ਦੇ ਦਈਏ।
ਹਾਂਜੀ ਹਾਂਜੀ ਹਾਂਜੀ। ਪਝੱਤਰ ਦੀ ਕਰ ਦਿਓ ਮਾਨ।
ਹਾਂ, ਹੋਰ ਹਜ਼ਾਰ ਛੱਡ ਦਈਏ,
ਬਹੱਤਰ ਦੀ ਜਾਣ ਦੋ ਆਣਾ।
ਬਹੱਤਰ ਹਜ਼ਾਰ ਦੇ ਦਾਂਗੇ ਸੁੱਖ ਜੀ, ਬਹੱਤਰ ਹਜ਼ਾਰ ਦੀ ਮਾਈ ਦਵਾਂਗੇ ਸੁੱਖ ਜੀ।
ਵੇਖੋ ਵੀਰ ਜੀ, ਵੀਰ ਨੇ ਰੇਟ ਚੰਗਾ ਕਰਤਾ ਵਾ। ਠੀਕ ਹੈ, ਕੱਦ ਕਾਰ ਚੰਗਾ ਲੱਗਾ ਮਹੀਂ ਨੂੰ, ਹੈ ਵੀ ਚੰਗੀ, ਆਪਣੇ ਥਾਂ ਪਲੀ ਜੁਰੀ ਆ, ਜਿੰਨੀ ਹੈਗੀ ਸਾਫ਼ ਆ ਮਹੀਂ।
ਹਾਂ,
ਤੇ ਵੀਰ ਕਹਿੰਦਾ ਦੁੱਧ ਧਾਰਾਂ ਦੀ ਪੂਰੀ ਤਸੱਲੀ ਹੋਊ, ਗਰੰਟੀ ਹੋਊ ਸਾਡੀ ਥਣਾਂ ਦੀ ਵੀ, ਇੱਕ ਨੰਬਰ ਹੋਊਗਾ।
ਐ ਚੋਣ ਚਵਾ ਇੱਕ ਨੰਬਰ ਹੋਊਗਾ, ਪੋਲੀ ਚਵਾਈ ਹੋਊਗੀ।
ਠੀਕ ਆ ਵੀਰੇ।
ਹਾਂ, ਹੋਰ ਸੁੱਖ ਜੀ, ਦਵਾਈ ਦਾ ਆਫਰ ਲਾ, ਹੋਰ ਇਹ ਚੋਂ ਦੋ ਹਜ਼ਾਰ ਹੋਰ ਛੋੜ ਕਰਨਾ, ਪੂਰੇ ਸੱਤਰ ਹਜ਼ਾਰ ਦੇਣੀ ਆ ਮਾਈ,
ਵੇਖ ਲਓ ਵੀਰ ਜੀ। ਹਾਂਜੀ ਹਾਂਜੀ। ਵੇਖੋ ਵੀਰ ਜੀ, ਵੀਰ ਨੇ ਦੋ ਹਜ਼ਾਰ ਹੋਰ ਸਰਤਾ, ਵੀਰ ਕਹਿੰਦਾ ਸੱਤਰ ਦੀ ਦੇ ਦਾਂਗੇ। ਵੀਰ ਨੇ ਰੇਟ ਚੰਗਾ ਕਰਤਾ ਜੋ ਜਿਹੜਾ ਲੈਣ ਦੇਣ ਵਾਲਾ ਰੇਟ ਕਰਤਾ ਵਾ, ਬਹੁਤ ਵਧੀਆ ਵੀਰ ਨੇ ਰੇਟ ਕਰਤਾ।
ਦੇਣੀ ਆ ਤੂੰ। ਹਾਂ,
ਵੀਰ ਕਹਿੰਦਾ ਕਿ ਦੀਵਾਲੀ ਆਫਰ ਪਾ ਦੇਣਾ। ਮਗਰ ਨੀਲੀ ਦਾ ਵੀਰ ਜੀ ਕੱਟਾ ਪਿਓਰ, ਹਜੇ ਪੰਦਰਾਂ ਦਿਨਾਂ ਦੀ ਸੂਈ ਜਦੋਂ, ਵੇਖ ਲਓ ਕੱਟਾ ਕਿੱਡਾ ਰਾਜੀ ਤੇ ਕਿੱਡਾ ਉੱਚਾ ਜਵਾਨ ਹੈ।
ਕੱਟਾ ਹੀ ਬਹੁਤ ਜ਼ਿਆਦਾ ਲੋਕ ਕਰਦਾ
ਹਾਂਜੀ ਹਾਂਜੀ, ਬਰੀਡ ਦਾ ਵਾ। ਇਹਦਾ ਦੱਸਿਓ ਵੀਰੇ।
ਸੁੱਖ ਜੀ। ਦੋ ਦੰਦ ਝੋਟੀ ਸੂਈ ਆ,
ਦੋ ਦੰਦ ਵੀਰ ਜੀ, ਵੇਖੋ ਸਿੰਗ ਮਾੜਾ ਜਿਹਾ ਖੁੱਲਾ ਵਾ, ਕੱਦ ਕਾਠ ਝੋਟੀ ਨੂੰ ਵੇਖ ਲਓ ਕਿੱਡਾ ਲੱਗਾ ਵਾ।
ਆ ਕੱਟੀ ਮਗਰ ਆ, ਥਣ ਲਗਾ ਵਿਖਾ ਕੀ ਲੱਗਾ ਇਹਦਾ,
ਵੇਖੋ ਵੀਰ ਜੀ, ਕੱਦ ਕਾਠ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਥਣ ਵੇਖੋ ਕੀ ਕੱਟੀ,
ਥਾਂ ਵੇਖੋ ਵੀਰ ਜੀ ਚੰਗਾ ਲੱਗਾ, ਵੇਖੋ ਮਹੀਂ ਨੂੰ।
ਇਹਨੂੰ ਬੱਚਾ ਮਾੜਾ ਲਾ ਕੇ ਵਿਖਾ ਲੈ, ਥਣ ਵੇਖੋ ਕੀ ਕਰਦੀ ਹੈ।
ਲਾ ਦਿਓ ਵੀਰ ਜੀ। ਵੇਖੋ ਵੀਰ ਜੀ ਕੱਦ ਕਾਠ ਵੇਖੋ, ਪੂਰਾ ਫੋਨ 'ਚ ਵੀ ਨਹੀਂ ਆਉਂਦਿਆ ਕੱਦ ਮਹੀਂ ਦਾ।
ਆਹ ਕੱਟੀ ਉਹਦੀ, ਆਹ ਕੱਟੀ ਇਹਦੀ
ਵੇਖੋ ਵੀਰ ਜੀ ਕੱਟੀ ਪੰਦਰਾਂ ਦਿਨਾਂ ਦੀ ਵੀਰ ਜੀ ਹੋਊਗੀ, ਪੰਦਰਾਂ ਦਿਨਾਂ ਦੀ ਵੀਰ ਜੀ ਕੱਟੀ ਜੋ।
ਹੈਗੀ ਹੈਗੀ। ਹਾਂ,
ਮਗਰ ਕੱਦ ਕਾਠ ਮੈਨੂੰ ਬਹੁਤ ਫੁੱਲ ਲੱਗਾ ਵੀਰ ਜੀ, ਦੰਦਾਂ 'ਚ ਕੱਟੀ ਜੀ ਜੋ।
ਇਹ ਪਿਓਰ ਦੋਂਦੀ ਹੈ, ਚੌਗੀ ਨਹੀਂ ਹੋਈ ਝੋਟੀ।
ਅੱਛਾ, ਦੋਂਦੀ ਆ।
ਹਾਂ,
ਵੇਖ ਲਓ ਵੀਰ ਜੀ, ਬੱਚਾ ਲਾ ਕੇ ਵੀਰ ਨੇ ਦਿਖਾਤਾ ਵਾ, ਸਵੇਰ ਦਾ ਟਾਈਮ ਆ, ਵੀਡੀਓ ਹੁਣੇ ਚੜਾ ਦੇਣੀ ਆਪਾਂ। ਵੇਖ ਲਓ ਵੀਰ ਜੀ, ਪਸਮਾ ਲਾ ਗਈ ਮਹੀਂ, ਠੰਡੀ ਧੀਰੀ। ਵੀਰ ਕਹਿੰਦਾ ਕੋਈ ਗੱਲ ਨਹੀਂ, ਕੋਈ ਬੱਚਾ ਕੋਈ ਲੱਤ ਲੁੱਤ ਨਹੀਂ ਚੁੱਕਦੀ, ਕੋਈ ਗੱਲਬਾਤ ਨਹੀਂ, ਜਿੰਨੀ ਆ ਵੀਰੇ ਉੱਦਾਂ ਹੀ।
ਮੈਂ ਚਵਾਈ ਵੇਖਿਆ ਕੀ ਲੱਗੀ ਸੁੱਖ ਦੀ।
ਝੋਟੀ ਦਾ ਵੀਰ ਜੀ ਕੱਦ ਬਹੁਤ ਹੀ ਉੱਚਾ ਲੱਗਾ ਵਾ, ਬਹੁਤ ਸੋਹਣੀ ਝੋਟੀ ਆ, ਦੰਦਾਂ 'ਚ ਝੋਟੀ ਆ।
ਇਹ ਦੋਂਦੀ ਆ ਪਿਓਰ,
ਠੀਕ ਆ ਵੀਰ ਜੀ, ਕੋਈ ਵੀਰ ਭਰਾ ਲੈ ਜਾਊਗਾ, ਸਾਂਭੂਗਾ, ਇਹਦੀ ਸੇਵਾ ਕਰੂਗਾ।
ਸਿੰਘ ਵੀ ਓਦਾਂ ਹੀ ਖੁੱਲਾ, ਬਿਲਕੁਲ ਛੋਟਾ ਸਿੰਘ ਆ, ਐ ਕੁੰਡਾ ਸਿੰਘ ਹੋਣ ਡਿਆ, ਕੁੰਡਾ ਹੋਣ ਡਿਆ ਸਿੰਘ ਪੂਰਾ।
ਹਾਂਜੀ ਹਾਂਜੀ, ਏਡਾ ਵੱਡਾ ਨਹੀਂ ਹੈਗਾ, ਬਸ ਮਾੜਾ ਖੁੱਲਾ ਵਾ ਵਿੱਚੋਂ। ਹਾਂਜੀ ਹਾਂਜੀ
ਆਹ ਉਮਰ ਕੋਈ ਝੋਟੀ ਦੀ ਤੇ।
ਹਾਂਜੀ ਹਾਂਜੀ ਵੀਰ ਜੀ, ਉਮਰ ਕੀ ਹੈ ਜੇ, ਕੱਦ ਕਾਠ ਹੀ ਬਹੁਤ ਸੋਹਣਾ ਲੱਗਾ ਝੋਟੀ ਨੂੰ। ਵੇਖੋ ਉੱਚਾ ਜਵਾਨ ਕੱਦ ਲੱਗਾ, ਪੂਰਾ ਫੋਨ 'ਚ ਵੀ ਨਹੀਂ ਆਉਂਦਾ।
ਇਹ ਚਾਰ ਚਾਰ ਸੂਏ ਚੋ ਕੇ ਜਵਾਨ ਮਰ ਕੇ ਹੋਣੀ ਮਾ।
ਹਾਂਜੀ ਹਾਂਜੀ। ਵੇਖ ਲਓ ਵੀਰ ਜੀ, ਪਸਮਾ ਲੱਗ ਗਿਆ ਝੋਟੀ ਨੂੰ, ਮਾੜਾ ਜਿਹਾ ਖਿੱਚ ਕੇ ਬੰਦ ਵੀਰ ਜੀ। ਵੇਖ ਲਓ ਹੁਣ ਥਣ ਦਿਖਾ ਦਿੰਦੇ ਵੀਰ ਜੀ, ਕੱਲਾ ਕੱਲਾ ਥਣ ਲੱਗਾ ਤੇ ਝੋਟੀ ਵੀ ਠੰਡੀ ਸੀਲ ਆ ਵੀਰ ਜੀ।
ਅਜੇ
ਵੇਖ ਲਓ, ਵੇਖੋ ਥਣ ਵੀਰ ਜੀ, ਬਹੁਤ ਸੋਹਣਾ ਨੋਕ ਵਾਲਾ ਥਣ ਲੱਗਾ ਝੋਟੀ ਨੂੰ।
ਥਣ ਵੇਖੋ ਕੀ ਲੱਗਾ, ਚਵਾਈ ਵੇਖੀ ਕਮਾਲ ਕਿੱਥੇ ਜਾਂਦੀ ਭਾਈ।
ਵੇਖ ਲਓ ਵੀਰ ਜੀ, ਝੋਟੀ ਨੇ ਥਣ ਵੇਖ ਲਓ ਕਿੱਡਾ ਸੋਹਣਾ ਕੱਢਿਆ, ਚਵਾਈ ਦਿਖਾ ਦਿੰਦੇ ਆ।
ਵੀਰ ਜੀ, ਆਵਾਜ਼ ਜਾਂਦੀ ਦੂਰ ਤੱਕ ਪੂਰੀ। ਬਹੁਤ ਵਧੀਆ ਵੀਰ ਜੀ ਲੱਗਾ ਥਣ, ਬਹੁਤ ਸੋਹਣੀ ਧਾਰ ਕੱਢ ਦੀ ਝੋਟੀ, ਭੋਲੀ ਵੀਰ ਕਹਿੰਦਾ, ਭੋਲੀ ਜਿਹਨੂੰ ਕਹਿੰਦੇ। ਚੰਗੀ ਵੀਰ ਜੀ ਝੋਟੀ, ਬਹੁਤ ਸੋਹਣਾ ਥਣ ਲੱਗਾ। ਵੇਖ ਲਓ, ਫਿਰ ਦਿਖਾ ਦਿੰਨੇ ਆ।
ਐ ਪਿੱਛੋਂ ਹੀ ਵਿਖਾਓ ਫਿਰ।
ਥਣ ਦੀ ਕੁਆਲਿਟੀ ਵੇਖ ਲਓ ਵੀਰ ਜੀ, ਅੱਗੋਂ ਵੀ ਦਿਖਾਤੀ, ਪਿੱਛੋਂ ਵੀ ਦਿਖਾ ਦਿੰਨੇ ਤੁਹਾਨੂੰ।
ਆ ਪਿੱਛੋਂ ਵਿਖਾ।
ਵੇਖੋ ਵੀਰ ਜੀ, ਥਣ ਬਹੁਤ ਸੋਹਣਾ ਲੱਗਾ ਝੋਟੀ। ਵੇਖੋ ਵੀਰ ਜੀ, ਤੋੜਿਓ ਇਹਨੂੰ। ਵੇਖ ਲਓ ਵੀਰ ਜੀ, ਤੋਰ ਦਿਖਾ ਦਿੰਨੇ ਤੁਹਾਨੂੰ।
ਵੇਖ ਲਓ ਆ ਵਿਖਾ।
ਝੋਟੀ ਨੂੰ ਕੱਦ ਲੱਗਾ ਕੋਠੇ ਜਿੱਡਾ।
ਲੈ ਆਓ ਕਾ ਕੀ ਲਗਾ।
ਵੇਖੋ ਵੀਰ ਜੀ, ਲੇਵਾ ਦਿਖਾ ਦਿੰਨੇ ਫਿਰ। ਝੋਟੀ ਦਾ ਕੱਦ ਵੇਖ ਕੇ ਰੂਹ ਖੁਸ਼ ਹੋ ਜਾਂਦੀ ਵੀਰ ਜੀ। ਆਉਣ ਦੋ ਵੀਰੇ। ਫੇਸ ਕੁਆਲਿਟੀ ਵੀਰ ਜੀ ਫੇਰ ਅੱਗੋਂ ਦਿਖਾ ਦਿੰਨੇ ਤੁਹਾਨੂੰ।
ਖਾਣੇ ਬੜਾ ਸਬਜ਼ੀ ਲਗਾ ਜੇ।
ਨਹੀਂ ਚੰਗਾ ਵੀਰ ਜੀ, ਵੇਖੋ ਥਣ ਲੇਵਾ ਬਹੁਤ ਸੋਹਣਾ ਝੋਟੀ ਨੂੰ ਲੱਗਾ ਵਾ।
ਬਹੁਤ ਜ਼ਿਆਦਾ ਲੰਬਾ ਹੈ। ਇਹ ਸ਼ਾਮ ਤੋਂ ਪੁੱਤੇ ਉਹ ਇਹਨਾਂ ਦੇ ਹੋਰ ਕੱਢਣਾ ਹਲੇ।
ਠੀਕ ਹੈ, ਠੀਕ ਹੈ ਵੀਰ ਜੀ। ਵੇਖ ਲਓ ਵੀਰ ਜੀ, ਵੀਰ ਨੇ ਝੋਟੀ ਦਿਖਾਈ, ਬਹੁਤ ਸੋਹਣੀ ਆ, ਸਾਫ ਸੁਥਰੀ ਜਿੰਨੀ ਹੈਗੀ, ਠੰਡੀ ਸੀਲ ਆ। ਵੇਖੋ,
ਇੱਧਰ ਸੁੱਕ ਜਾ ਚੀਜ਼ਾਂ ਲੱਭਦੀਆਂ।
ਨਹੀਂ ਤਾਂ ਪਸ਼ੂ ਇਹੋ ਜਿਹੀਆਂ ਚੀਜ਼ਾਂ ਵੇਖੋ ਵੀਰ ਕਹਿੰਦਾ, ਵੇਖੋ ਮਗਰੋਂ ਦੀ ਵੀਰ ਧਾਰਾ ਮਾਰ ਕੇ ਦਿਖਾਉਂਦਾ, ਨਹੀਂ ਤਾਂ ਕੋਈ ਪਸ਼ੂ ਮਗਰੋਂ ਦੀ ਨਹੀਂ ਬਹਿਣ ਦਿੰਦਾ। ਅੱਗੋਂ ਦੀ ਪੈ ਜਾਓ, ਪਿੱਛੋਂ ਦੀ, ਭਾਵੇਂ ਪੁੱਠੇ ਪਾਸਿਓਂ ਬਹਿ ਜਾਓ, ਮਹੀਂ ਕੋਈ ਲੱਤ ਤੋਂ ਲੱਤ ਨਾ ਵੀਰ ਕਹਿੰਦਾ ਚੁੱਕੂ।
ਖਾਣ ਲਿਆ।
ਵੇਖ ਲੈ। ਨਹੀਂ ਵੀਰ ਜੀ, ਚੰਗਾ ਲੱਗਾ ਥੱਲੇ।
ਕੱਦ ਵੇਖੋ ਝੋਟੀ ਦਾ।
ਕੱਦ ਬਹੁਤ ਵੇਖ ਲਓ ਵੀਰ ਖਲੋਤਾ ਜੋ ਪੂਰੀ ਬਰਾਬਰ ਆਉਂਦੀ ਝੋਟੀ।
ਐਡੀ ਝੋਟੀ ਆ।
ਤੇ ਵੀਰ ਜੀ, ਕੀ ਮੁੱਲ ਕਰਨਾ ਇਹਦਾ ਫਿਰ?
ਸੁੱਖ ਜੇ ਮੁੱਲ ਛੋਟਾ ਜਿਹਾ ਇਹਦਾ ਵੀ ਦੇਖੋ।
ਹਾਂਜੀ ਵੀਰੇ।
ਝੋਟੀ ਇੱਕ ਪੰਜ ਦਸ ਦੀ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਮੁੱਲ ਇਹਦਾ ਲੱਖ ਕਰ ਲਈਏ, ਪਚਾਨਵੇਂ ਕਰ ਲਈਏ, ਹਾਂ ਨਾ ਜਿਹੜੀ ਦੇਣੀ ਆ ਨਾ ਝੋਟੀ, ਜੇ ਚੋ ਬਸ ਛੋਟ ਛਾੜ ਹੀ ਕਰਾਂਗੇ।
ਹਾਂਜੀ ਹਾਂਜੀ ਹਾਂ, ਇੱਕੋ ਵਾਰੀ ਕਰ ਦਿਓ ਆਪਾਂ ਬਾਤ।
ਬਾਨਵੇਂ ਹਜ਼ਾਰ ਝੋਟੀ ਦੇਣੀ ਆ।
ਬਾਨਵੇਂ ਹਜ਼ਾਰ ਦੀ।
ਹਾਂ,
ਵੇਖੋ ਵੀਰ ਜੀ, ਵੀਰ ਨੇ ਰੇਟ ਪੂਰਾ ਜਾਇਜ਼ ਕਰਤਾ। ਵੀਰ ਕਹਿੰਦਾ ਜਿਹੜੀ ਦੇਣ ਲੈਣ ਵਾਲੀ ਚੋਂ ਬਸ ਛੋਟ ਹੀ ਕਰਨੀ ਹੈ, ਕੋਈ ਵੀਰ ਭਰਾ
ਝੋਟੀ ਮੈਂ ਜਿੱਦਾਂ ਮਰਜ਼ੀ ਬੈਠਾ ਰਹੋ ਪਿੱਛੇ ਦੇ ਭਾਵੇਂ ਇਧਰ ਆਹ ਚੀਜ਼ਾਂ ਹੀ ਲੱਭਦੀਆਂ,
ਕਸਾਈ ਨਾ ਕਰੇ। ਠੰਡੀ ਸੀਲ ਵੇਖ ਲਓ ਵੀਰ ਜੀ, ਵੀਰ ਮਗਰੋਂ ਦੀ ਬੈਠਾ ਚੀਜ਼ਾਂ ਵੀਰ ਕਹਿੰਦਾ ਇਹੋ ਜਿਹੀ ਠੰਡੀ ਸੀਲ ਝੋਟੀ ਬਹੁਤ ਘੱਟ ਲੱਭਦੀ ਆ।
ਭਾਵੇਂ ਇਧਰੋਂ ਦੀ ਬਹਿ ਜਾ,
ਵੇਖੋ ਝੋਟੀ ਲੱਤ ਤੋਂ ਲੱਤ ਨਹੀਂ ਚੁੱਕਣ ਦੀ, ਜਿੱਥੇ ਖਲੋਤੀ ਉੱਥੇ ਦੇ ਉੱਥੇ ਖਲੋਤੀ ਆ।
ਏਦਾਂ ਠੰਡੀ ਸੀਲ ਝੋਟੀ ਆ।
ਹੈਗੀ ਵੀਰੇ।
ਬਾਕੀ ਸੂਈਆਂ ਸਵਾਈਆਂ ਚਵਾਈ ਕਰਾ ਕੇ ਭੈਣ ਭਰਾ ਕੋਈ ਵੀ ਖੜੇ।
ਹਾਂਜੀ ਵੀਰ ਜੀ, ਦੋਵੇਂ ਸੂਈਆਂ ਸਵਾਈਆਂ ਵਾ, ਚਵਾਈ ਕਰਕੇ ਤਸੱਲੀ ਕਰਕੇ ਆਪਣੀਆਂ ਲੈ ਕੇ ਜਾਏ ਕੋਈ।
ਹਾਂ, ਜੇ ਕੋਈ ਆਨਲਾਈਨ ਮੰਗਾਓ ਵੀਰ ਭਰਾ ਕੋਈ, ਭਾਵੇਂ ਸਾਈ ਕਰਕੇ ਆਣਾ ਵੀਡੀਓ ਕਾਲ ਤੇ ਚਵਾ ਲੇ, ਭਾਵੇਂ ਉਦਾਂ ਵੀ ਮੰਗਾਓ ਤੇ ਜੋ ਕੁਛ ਦੱਸਾਂਗੇ ਉਹੀ ਨਿਕਲੂਗਾ ਆਪਣਾ।
ਜੇ ਨਹੀਂ ਵੀ ਕੋਈ ਆ ਸਕਦਾ ਤੇ ਵੀਰ ਕਹਿੰਦਾ। ਹਾਂਜੀ, ਠੀਕ ਹੈ ਵੀਰ ਜੀ।
ਹਾਂ,
ਵੀਰ ਜੀ, ਐਡਰੈਸ, ਨਾਂ ਤੇ ਨੰਬਰ ਦੱਸ ਦਿਓ।
ਨਾਮ ਮੇਰਾ ਅਵਤਾਰ ਸਿੰਘ, ਪਿੰਡ ਬੋੜੇ ਵਾਲਾ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।